ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ ਤੇ ਅੱਜ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਹੌਲੇ ਭਾਅ ਗਾਵਾਂ ਤੁਹਾਨੂੰ ਦਿਖਾਵਾਂਗੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੈ, ਹਰ ਵੀਡੀਓ 'ਚ ਸਾਡੀ ਬੇਨਤੀ ਇਹੀ ਹੁੰਦੀ ਆ ਕਿ ਆਪਣਾ ਜਿੱਥੋਂ ਵੀ ਤੁਸੀਂ ਪਸ਼ੂ ਲੈਣਾ ਵਾ, ਕਿਸੇ ਵੀ ਵੀਡੀਓ ਤੋਂ, ਕਿਸੇ ਵੀ ਵਪਾਰੀ ਵੀਰ ਤੋਂ, ਆਪਣਾ ਪਹਿਲਾਂ ਅਗਲੇ ਦੇ ਘਰੇ ਦੋ ਟਾਈਮ ਚੋਲੋ, ਤਸੱਲੀ ਕਰ ਲਓ। ਪੈਸੇ ਤੁਸੀਂ ਖਰਚਣੇ ਆ, ਤੁਸੀਂ ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲੈਣਾ, ਨਾ ਕਿਸੇ ਦੀ ਗਰੰਟੀ ਤੇ ਰਹੋ, ਨਾ ਸਾਡੀ ਤੇ ਨਾ ਕਿਸੇ ਵਪਾਰੀ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ।
ਵੇਖ ਗਿਆ ਮਾਲ ਉਦਣ ਵਾਲਾ ਫਿਰ?
ਮਾਲ ਭਾਜੀ ਏਦਾਂ ਆਉਂਦਾ ਜਾਂਦਾ ਰਹਿੰਦਾ ਜੋ।
ਠੀਕ ਆ, ਤੇ ਚਲੋ ਫਿਰ ਨਾਮ ਦੱਸ ਦਿਓ।
ਹਾਂਜੀ। ਨਾ ਭਾਈ ਆਪਣਾ ਸ਼ਮਸ਼ੇਰ ਸਿੰਘ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਪੰਝੱਤਰ ਦੋ ਨੱਬੇ ਇਕਹੱਤਰ ਚਾਰ ਇਕਿਆਸੀ ਜੀ।
ਠੀਕ ਆ, ਤੇ ਅੱਜ ਦੋ ਹੀ ਆ ਫਿਰ?
ਹਾਂਜੀ ਭਾਜੀ। ਦੋ ਭਾਜੀ ਸੂਈਆਂ ਜੇ ਵੈੜਾਂ।
ਠੀਕ ਆ, ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ।
ਹਾਂਜੀ। ਇਹ ਸੂਈ ਜੇ ਭਾਜੀ ਵੈੜ ਵੱਛੀ ਇਹਦੇ ਮਗਰ ਜੋ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਭਾਜੀ ਸੱਤ ਅੱਠ ਦਿਨ ਹੋਏ ਜੋ।
ਠੀਕ ਜੀ,
ਹਾਂਜੀ, ਬਾਰਾਂ ਕਿਲੋ ਦਾ ਦੁੱਧ ਰੈਡੀ ਜੋ।
ਠੀਕ ਆ।
ਹਾਂਜੀ।
ਕਿੰਨਾ ਦੁੱਧ ਪੱਕਾ ਤਿਆਰ ਦੱਸਿਆ ਜੇ ਇਹਦੇ ਕੋਲ?
ਦੁੱਧ ਭਾਜੀ ਬਾਰਾਂ ਕਿਲੋ ਤਿਆਰ ਹੋਏ ਥੱਲੇ, ਆਪਣੀ ਵੀਰ ਚੋ ਕੇ ਤਸੱਲੀ ਕਰੇ ਆਪਣੀ।
ਤੇ ਅੱਛਾ, ਜਿਹੜਾ ਤਿਆਰ ਆ ਬਿਲਕੁਲ।
ਹਾਂਜੀ ਭਾਜੀ, ਤਿਆਰ ਹੈ।
ਤੇ ਆ ਮਗਰ ਬੱਚੇ।
ਹਾਂਜੀ, ਚਵਾ ਚੂ ਵਿਖਾ ਦਿੰਦੇ ਵੀਰ ਜੀ, ਆ ਵੱਛੀ ਜੀ।
ਠੀਕ ਆ,
ਹਾਂਜੀ,
ਤੇ ਮੁੱਲ ਇਹਦਾ ਦੱਸ ਹੀ ਦਈਏ।
ਮੁੱਲ ਕਰਾਉਣ ਨੂੰ ਭਾਜੀ ਮੈਂ ਪੈਂਤੀ ਰਾਓ ਤੀਹ ਹਜ਼ਾਰ ਦੇ ਦਾਂਗੇ।
ਅੱਛਾ, ਤੀਹ ਹਜ਼ਾਰ ਦੀ ਦੇ ਦੋਗੇ?
ਹਾਂਜੀ ਭਾਜੀ, ਦੋ ਹਜ਼ਾਰ ਛੋੜ ਕੇ ਅਠਾਈ ਹਜ਼ਾਰ ਦੇ ਦਾਂਗੇ।
ਅੱਛਾ, ਅਠਾਈ ਹਜ਼ਾਰ ਦੀ ਦੇ ਦੋਗੇ।
ਹਾਂਜੀ ਭਾਜੀ।
ਠੀਕ ਹੈ ਜੀ। ਆ ਜਿਹੜੀ ਵੱਛੀ ਛੱਡੀ ਆ, ਚਲੋ ਬੰਨਾ ਫਿਰ ਵੀਰ ਜੀ ਨਾ।
ਬਾਹਰ ਬਾਹਰ ਥਣ ਵੀਰ ਜੀ ਬੜਾ ਵਧੀਆ ਲੱਗਾ।
ਹੈਗੀ ਵੀ ਠੰਡੀ ਸੀਲ ਆ ਜੀ।
ਹਾਂਜੀ, ਬਾਕੀ ਪੋਲੀ ਪਾਲੀ ਬੜੀ ਚੋਣ ਚੋਂ।
ਠੀਕ ਹੈ ਜੀ।
ਹਾਂਜੀ, ਹਾਂ।
ਤੇ ਹੁਣ ਆ ਗਈ ਜਿਹੜੀ ਦੂਸਰੇ ਨੰਬਰ ਤੇ, ਨਿੱਕੇ ਨਿੱਕੇ ਸਿੰਗ ਜਿਹੜੇ ਇਹਦੇ ਹੈਗੇ ਆ।
ਇਹਦਾ ਵੀ ਜੀ ਆ ਬੱਚਾ।
ਆਹ ਮਗਰ ਵੱਛਾ ਜੀ, ਕੋਈ ਆਪਣੀ ਸਮਝ ਨਾਲ ਲਾ ਲੇ ਕਿੰਨੇ ਦਿਨਾਂ ਦਾ ਹੋਊਗਾ।
ਆਹ ਵੱਛਾ ਜੀ ਭਾਜੀ। ਹਾਂਜੀ ਹਾਂਜੀ।
ਇਹ ਹੈਗੀ ਭਾਜੀ ਠੰਡੀ ਸੀਲ ਜੋ, ਇਹ ਤਾਂ ਦਸ ਕਿਲੋ ਭਾਜੀ ਤਿਆਰ ਜੋ ਇਸ ਦੁੱਧ।
ਠੀਕ ਜੀ।
ਹਾਂਜੀ।
ਤੇ ਆ ਕਿੰਨੇ ਕੁ ਦਿਨਾਂ ਦਾ ਹੋਊਗਾ ਬੱਚਾ ਉਤਰਾ?
ਇਹ ਭਾਜੀ ਪੰਦਰਾਂ ਕੁ ਦਿਨ ਹੋ ਗਏ, ਪੰਦਰਾਂ ਵੀਹ ਦਿਨਾਂ ਦਾ ਹੋ ਜਾਊਗਾ,
ਬੱਚਾ ਵੀ ਜੀ
ਚਲੋ ਆਪਾਂ ਮਹੀਨੇ ਦੇ ਲਾਗੇ ਹੀ ਮੰਨ ਕੇ ਚੱਲਦੇ ਹਾਂ ਫਿਰ।
ਆ ਮਹੀਨੇ ਦਾ ਲਾ ਲਓ ਭਾਵੇਂ ਜੀ।
ਮਹੀਨੇ ਦਾ ਭਾਵੇਂ ਲਾ ਲਓ।
ਤੇ ਇਹਦੇ ਕੋਲ ਕਿੰਨਾ ਪੱਕਾ ਦੁੱਧ ਤਿਆਰ?
ਦੁੱਧ ਭਾਜੀ ਦਸ ਕਿਲੋ ਤਿਆਰ ਜੋ ਇੱਥੇ, ਤਿਆਰ ਤਿਆਰ ਭਾਜੀ,
ਤਿਆਰ ਹੈਗਾ ਪੱਕਾ? ਠੀਕ ਹੈ। ਤੇ ਇਹ ਵੀ ਠੰਡੀ ਸੀਲ ਆ।
ਠੰਡੀ ਸੀਲ ਵੀਰ ਜੀ,
ਠੰਡੀ ਸੀਲ ਭਾਜੀ।
ਚਲੋ ਇਹਦਾ ਵੀ ਚਵਾ ਦਿਖਾਈ ਦਿੰਦੇ ਹਾਂ, ਫਿਰ ਇਹ ਤਾਂ ਮੁੱਲ ਦੱਸਦੇ ਹਾਂ।
ਬਿਨਾਂ ਰੱਸੀ ਤੋਂ ਲਿਆ।
ਆਹ ਦੇਖ ਸਕਦੇ ਜੀ।
ਆਹ ਥਣ ਬੜਾ ਵਧੀਆ ਲੱਗਾ ਜੀ। ਚਵਾ ਚੂ ਵੀਰ ਜੀ ਇਹਦਾ ਪੂਰਾ ਸਾਫ ਜੀ। ਹਾਂਜੀ, ਬਾਕੀ ਹੈ ਠੰਡੀ ਧੀਰੀ ਇਹਦੀ।
ਤੇ ਇਹਦਾ ਫਿਰ ਮੁੱਲ?
ਮੁੱਲ ਕਰਾਉਣ ਨੂੰ ਭਾਜੀ ਇਹਦਾ ਤੀਹ ਕਰਾ ਦਿਓ, ਪੰਜੀ ਹਜ਼ਾਰ ਦੇ ਦਾਂਗੇ ਭਾਜੀ।
ਹਾਂਜੀ, ਪੰਜੀ ਹਜ਼ਾਰ ਦੀ ਦੇ ਦੋਗੇ।
ਬਾਕੀ ਭਾਜੀ ਕੋਈ ਨਹੀਂ, ਕਰ ਦਾਂਗੇ ਥੋੜਾ ਬਹੁਤਾ ਮਾਨ ਤਾਂ।
ਬਾਕੀ ਮੌਕੇ ਤੇ
ਆਪਣੀ ਇੱਥੇ ਸੂਈਆਂ ਸਵਾਈਆਂ ਭਾਜੀ, ਚੋ ਕੇ ਤਸੱਲੀ ਕਰਕੇ ਖੜੋ,
ਹਨਾ ਇੱਥੋਂ ਕੋਈ ਤਸੱਲੀ
ਹਾਂਜੀ,
ਤਸੱਲੀ
ਕਰਕੇ ਨਾ
ਠੰਡੀਆਂ ਸੀਲ।
ਕਰਕੇ ਭਾਜੀ ਵੇਚ ਚਾ ਕੇ ਖੜਿਆ ਕਰੋ।
ਤੁਹਾਡੇ ਘਰੋਂ ਆਪਣੀ ਸਮਝਣਾ ਵੇਖ ਕੇ ਖੜੇ।
ਬਾਕੀ ਹੈ ਠੰਡੀਆਂ ਸੀਲ ਵੀਰ ਜੀ।
ਬਾਕੀ ਆਹ ਦੇਖ ਸਕਦੇ ਥੱਲਿਆਂ ਫਿਰ ਵੀ। ਤੇ ਬਾਕੀ ਇੱਥੇ ਆਓ, ਆਪਣੀਆਂ ਦੋ ਟਾਈਮ ਚਲੋ, ਤਿੰਨ ਟਾਈਮ ਚਲੋ, ਉਹ ਜ਼ਿੰਮੇਵਾਰੀ ਤੁਹਾਡੀ ਆ, ਆਪਣੀ ਸਮਝਣਾ ਵੇਖ ਚਾਖ ਕੇ ਖੜੋ ਜੀ।